ਇਹਨਾਂ ਨੇ ਕੋਈ ਮਸਲਾ ਨਹੀਂ ਹੱਲ ਕੀਤਾ। ਹਾਂ, ਜਿਹੜੇ ਮੋਦੀ ਸਰਕਾਰ ਦੇ ਮਸਲੇ ਸੀ ਉਹ ਕਾਫੀ ਹੱਲ ਹੋਏ ਆ। ਜਿਹੜਾ ਉਹਨਾਂ ਨੇ ਵਾਅਦਾ ਕੀਤਾ ਸੀ ਸਾਰੇ ਪੂਰੇ ਕੀਤੇ ਆ। ਜਿੱਦਾਂ ਮਹਿਲਾਵਾਂ ਨੂੰ ਗੈਸ ਸਿਲੰਡਰ ਦਿੱਤਾ ਘਰ, ਜਿੱਦਾਂ ਮਹਿਲਾਵਾਂ ਨੂੰ ਲੋਨ ਵਾਸਤੇ ਉਹਨਾਂ ਨੇ ਕਿਹਾ ਸੀਗਾ, ਘਰ ਘਰ ਲੇਡੀਜ਼ ਨੂੰ ਲੋਨ ਦਿੱਤਾ, ਉਹਨਾਂ ਨੇ ਆਪਣਾ ਕਾਰੋਬਾਰ ਖੋਲ੍ਹਿਆ ਔਰ ਅੱਗੇ ਵਧਾਇਆ। ਬਹੁਤ ਹੀ ਵਧੀਆ ਕੰਮ ਮੋਦੀ ਸਰਕਾਰ ਨੇ ਕੀਤਾ।
ਜਿਹੜੇ ਹੁਣ ਕਹਿੰਦੇ ਵੀ ਗੱਠਜੋੜ ਹੋਣ ਜਾ ਰਿਹਾ ਵਾ ਕਾਂਗਰਸ ਤੇ ਆਪਣੇ ਇਹਨਾਂ ਦਾ ਆਮ ਆਦਮੀ ਪਾਰਟੀ ਦਾ, ਇਹਨਾਂ ਦਾ ਵੀ ਕੋਈ ਮਤਲਬ ਕਿ ਨਹੀਂ ਮਤਲਬ ਕਿ ਯੋਗਦਾਨ ਹੋਏਗਾ ਕੋਈ।
ਆਮ ਆਦਮੀ ਦਾ। ਹਾਂ, ਬੋਲੋ ਬੋਲੋ ਕੋਈ।
ਤੇ ਬਾਕੀ ਇਹ ਵਾ ਕਿ ਜਿੱਦਾਂ ਹੁਣ ਸਰਕਾਰ, ਮੋਦੀ ਸਰਕਾਰ ਨੇ ਜੋ ਕੀਤਾ ਵਾ, ਹਾਂ ਉਹਨਾਂ ਵਰਗਾ ਕੋਈ ਬਣ ਕੇ ਦੱਸੇ ਜਾਂ ਉਹਨਾਂ ਵਰਗੇ ਕੁਛ ਕਰਕੇ। ਜਿੱਦਾਂ ਹੁਣ ਆਮ ਆਦਮੀ ਪਾਰਟੀ ਨੇ ਵਾਅਦਾ ਕੀਤਾ ਸੀ ਅਸੀਂ ਹਜ਼ਾਰ ਹਜ਼ਾਰ ਰੁਪਈਆ ਦਾਂਗੇ, ਉਹਨਾਂ ਨੇ ਮਹਿਲਾਵਾਂ ਨੂੰ ਨਹੀਂ ਦਿੱਤਾ। ਹੁਣ ਮਤਲਬ ਕਿ ਉਹਨਾਂ ਦਾ ਨਹੀਂ ਕੁਛ ਵੀ ਉਹਨਾਂ ਨੇ ਕੀਤਾ ਹੈਗਾ। ਅੱਗੋਂ ਜਿੱਦਾਂ ਹੁਣ ਮੋਦੀ ਸਰਕਾਰ ਨੇ ਕਿਹਾ ਸੀ ਕਿ ਅਸੀਂ ਇਹ ਕਰਾਂਗੇ ਇਸ ਤਰ੍ਹਾਂ ਵੀ ਜੇ ਜੋ ਵੀ ਵਾਅਦੇ ਕੀਤੇ ਮੋਦੀ ਸਰਕਾਰ ਨੇ ਕਰਕੇ ਦੱਸੇ ਆ। ਸਕੂਲ ਵੀ ਖੋਲ੍ਹੇ, ਕਾਲਜ ਵੀ ਬਣਾਏ, ਕਈ ਥਾਵਾਂ 'ਤੇ ਗਰੀਬਾਂ ਦੀ ਵੀ ਸੁਣੀ ਆ, ਅਜੇ ਤੱਕ ਵੀ ਸੁਣਦੇ ਪਏ ਆ, ਪਰ ਆਮ ਆਦਮੀ ਪਾਰਟੀ ਨੇ ਕੁਛ ਨਹੀਂ ਕੀਤਾ ਹੈਗਾ।
ਕਿਸੇ ਨੂੰ 1000 ਰੁਪਇਆ ਨਹੀਂ ਉਹਨਾਂ ਨੇ ਦਿੱਤਾ ਹੈਗਾ ਜੀ। ਇਹ ਬਹੁਤ ਜਿਹੜੀ ਸਰਕਾਰ ਆਈ ਹੈ, ਇਹਨਾਂ ਨੇ ਵਾਅਦੇ ਬਹੁਤ ਕੀਤੇ ਆ ਪਰ ਨਿਭਾਇਆ ਕੋਈ ਨਹੀਂ ਹੈਗਾ ਇਹਨਾਂ ਨੇ। ਹਾਂ, ਇਹ ਕਿਹਾ ਸੀ ਕਿ ਬਿੱਲ ਮਾਫ ਕਰਾਂਗੇ, ਉਹ ਵੀ ਨਹੀਂ। ਕਈਆਂ ਦੇ ਅਸੀਂ ਬਾਹਰ ਨਿਕਲੇ ਆ, ਕਈਆਂ ਦੇ ਬਿੱਲ ਮਾਫ ਹੋਏ, ਕਈਆਂ ਦੇ ਨਹੀਂ ਹੋਏ ਹੈਗੇ। ਇਸ ਕਰਕੇ ਇਹਨਾਂ ਨੇ ਆਪਣਿਆਂ ਦੇ ਹੀ ਕੀਤੇ ਆ, ਕਿਸੇ ਹੋਰ ਦੇ ਨਹੀਂ ਕੀਤੇ ਹੈਗੇ। ਕਿਸੇ ਗਰੀਬ ਬੰਦੇ ਨੂੰ ਇਹਨਾਂ ਨੇ ਕੋਈ ਸਹੂਲਤ ਨਹੀਂ ਦਿੱਤੀ ਹੈਗੀ।
ਮਹਿਲਾਵਾਂ ਦੇ ਕੋਈ ਅਸਰ ਕੀ ਪਏਗਾ ਇਸ ਚੀਜ਼ ਦਾ?
ਨਹੀਂ, ਇਹਦਾ ਸਾਡੇ ਤੇ ਕੋਈ ਅਸਰ ਨਹੀਂ ਪੈਣਾ। ਜਿਹੜੀ ਯਾਤਰਾ ਵਾ, ਪਹਿਲਾਂ ਤੇ ਉਹਨਾਂ ਨੂੰ ਕੋਈ ਯਾਤਰਾ ਜਾਂ ਕਿਸੇ ਚੀਜ਼ ਦੀ ਨੌਲੇਜ ਹੀ ਨਹੀਂ ਹੈਗੀ ਰਾਹੁਲ ਗਾਂਧੀ ਨੂੰ। ਜਿਸ ਆਪਾਂ ਆਪਣੇ ਦੇਸ਼ ਵਿੱਚ ਆ, ਆਪਣੇ ਦੇਸ਼ ਵਿੱਚ ਉਹਨਾਂ ਨੂੰ ਸਾਡੇ ਇਤਿਹਾਸ ਬਾਰੇ ਹੀ ਕੋਈ ਨੌਲੇਜ ਨਹੀਂ ਆ, ਵੀ ਉਹਨਾਂ ਦੀ ਪੀੜ੍ਹੀ ਦਰ ਨੂੰ ਨਹੀਂ ਨੌਲੇਜ ਹੈਗੀ, ਤੇ ਉਹ ਸਾਡਾ ਕੀ ਭਵਿੱਖ ਕਰਨਗੇ? ਉਹਨਾਂ ਨੂੰ ਕੁਛ ਵੀ ਉਹਨਾਂ ਦੀ ਨੌਲੇਜ ਨਹੀਂ, ਉਹਨਾਂ ਨਾਲ ਸਾਡੇ ਤੇ ਕੋਈ ਅਸਰ ਨਹੀਂ ਪਏਗਾ। ਉਹਨਾਂ ਨੂੰ ਕੁਛ ਵੀ ਉਹਨਾਂ ਦੀ ਨੌਲੇਜ ਨਹੀਂ, ਉਹਨਾਂ ਨਾਲ ਸਾਡੇ ਤੇ ਕੋਈ ਅਸਰ ਨਹੀਂ ਪਏਗਾ।
ਕਿਆ ਤੁਹਾਨੂੰ ਲੱਗਦਾ ਲੋਕ ਚੁਣਾਵ ਵਿੱਚ ਮਹਿਲਾਵਾਂ ਦੇ ਮੁੱਦੇ ਕਿੰਨੇ ਕੁ ਹੱਲ ਹੋਏ ਤੇ ਕਿੰਨੇ ਹੋਣੇ ਚਾਹੀਦੇ ਸੀ?
ਮਹਿਲਾਵਾਂ ਦੇ ਮੁੱਦੇ ਜੀ ਉੱਥੇ ਕੋਈ ਹੱਲ ਨਹੀਂ ਹੋਏ। ਸਾਡੀ ਜਿਹੜੀ ਸਰਕਾਰ ਬਣੀ, ਉਹਦੇ ਵਿੱਚ ਉਹਨਾਂ ਨੇ ਵੀ ਬਹੁਤ, ਮੋਦੀ ਸਰਕਾਰ ਨੇ ਮਸਲੇ ਸਾਡੇ ਹੱਲ ਕੀਤੇ ਨੇ, ਬਹੁਤ ਸੁਣਵਾਈ ਕੀਤੀ ਹੋਈ ਆ। ਜਿਹੜੀਆਂ ਰਹਿ ਗਈਆਂ ਵਾ, ਉਹ ਸਾਡੀ ਸੁਣਵਾਈ ਦਿੰਦੇ ਆ। ਆਮ ਪਾਰਟੀ ਨੇ ਸਾਡੇ ਸ਼ਹਿਰ 'ਚ ਜਿੰਨੇ ਮਸਲੇ ਕੀਤੇ ਸੀ, 1000 ਰੁਪਈਆ ਦੇਣ ਦਾ ਕੀਤਾ ਸੀ ਜਾਂ ਹੋਰ ਵੀ ਕੋਈ ਨਾ ਵਾਅਦੇ ਕਰਦੇ, ਵੋਟਾਂ ਲੈਣ ਕਰਕੇ ਉਹਨਾਂ ਨੇ ਵਾਅਦੇ ਕੀਤੇ, ਉਸ ਕਰਕੇ ਸ਼ਹਿਰ ਵਾਸੀ ਉਹਨਾਂ ਨਾਲ ਰੋਸ ਕਰਦੇ ਆ। ਵੀ ਉੱਦਾਂ ਕੋਈ ਨਾ ਵਾਅਦੇ ਕਰਦੇ, ਵੋਟਾਂ ਹਰ ਕਿਸੇ ਨੇ ਪਾ ਦੇਣੀਆਂ ਸੀ, ਜਿਹਦੇ ਮੁਹੱਲੇ ਵਿੱਚ ਕੋਈ ਖੜਾ ਹੋਵੇ ਉਹਨੇ ਪਾਣੀਆਂ ਸੀ, ਪਰ ਉਹਨਾਂ ਨੇ ਵਾਅਦੇ ਕਰਕੇ ਇੱਕ ਵੀ ਵਾਅਦਾ ਨਹੀਂ ਨਿਭਾਇਆ।
ਵਾ ਮੋਦੀ ਸਰਕਾਰ ਦਾ ਜਿਹੜਾ ਕੰਮ ਹੈ ਮਹਿਲਾਵਾਂ ਨੂੰ ਵੀ ਪਸੰਦ ਹੈ। ਅਸੀਂ ਇਹ ਕਹਿੰਦੇ ਕਿ ਜਿਹੜਾ ਕਣਕ ਵਗੈਰਾ ਦੇ ਰਿਹਾ ਮੋਦੀ ਸਰਕਾਰ, ਸਾਰਿਆਂ ਨੂੰ ਵੀ ਸਹੂਲਤ ਬਹੁਤ ਦਿੱਤੀ ਹੈ। ਅਸੀਂ ਕਹਿ ਰਹੇ ਕਿ ਜਿਹੜੇ ਆਉਣ ਵਾਲੀ ਜਿਹੜੀ ਸਾਡੀ ਪੀੜ੍ਹੀ ਖਰਾਬ ਹੋ ਰਹੀ, ਨਸ਼ਿਆਂ 'ਚ ਪੈ ਰਹੀ ਹੈ ਨਾ, ਅਸੀਂ ਕਹਿੰਦੇ ਕਿ ਉਹਨਾਂ ਨੂੰ ਬੇਰੁਜ਼ਗਾਰ ਜਿਹੜੇ ਹੈਗੇ ਉਹਨਾਂ ਨੂੰ ਕੰਮ ਮਿਲਣਾ ਚਾਹੀਦਾ ਵਾ।
ਸਾਡਾ ਜਿਹੜਾ ਸਭ ਤੋਂ ਵੱਡਾ ਮੁੱਦਾ ਆ ਪੰਜਾਬ ਦਾ ਨਸ਼ੇ। ਅਗਰ ਜਿਹੜੀ ਵੀ ਸਰਕਾਰ ਸੱਤਾ ਵਿੱਚ ਆਉਂਦੀ ਆ, ਉਹਨਾਂ ਨੂੰ ਸਭ ਤੋਂ ਪਹਿਲਾਂ ਤਾਂ ਇਹ ਚਾਹੀਦਾ ਕਿ ਉਹ ਨਸ਼ਾ ਖਤਮ ਕਰਨ। ਜਿਵੇਂ ਹੁਣ ਇਸ ਵਾਰੀ ਲੋਹੜੀ ਦੇ ਉੱਤੇ ਅਸੀਂ ਸਾਰੇ ਦੇਖਿਆ ਆ ਕਿ ਚਾਈਨਾ ਡੋਰ ਨੂੰ ਫੜਨ ਵਾਸਤੇ, ਉਹਨੂੰ ਬੰਦ ਕਰਨ ਵਾਸਤੇ ਕਿਵੇਂ ਸਖਤਾਈਆਂ ਕੀਤੀਆਂ ਗਈਆਂ ਨੇ, ਉਸ ਤਰ੍ਹਾਂ ਹੀ ਨਸ਼ੇ ਨੂੰ ਖਤਮ ਕਰਨ ਵਾਸਤੇ ਵੀ ਸਰਕਾਰ ਨੂੰ ਉਪਰਾਲੇ ਕਰਨ ਦੀ ਜ਼ਰੂਰਤ ਹੈ।
2024 ਦੇ ਚੁਣਾਵ ਹੋਣ ਜਾ ਰਹੇ ਨੇ। ਚੁਣਾਵਾਂ ਨੂੰ ਲੈ ਕੇ ਕਈ ਤਰ੍ਹਾਂ ਦੇ ਮੁੱਦੇ ਨੇ। ਕਈ ਲੋਕ ਪੰਜਾਬ ਸਰਕਾਰ ਔਰ ਕੇਂਦਰ ਸਰਕਾਰ ਤੇ ਕਿਸ ਤਰ੍ਹਾਂ ਦੇ ਲੋਕ ਮਹਿਲਾਵਾਂ ਤੋਂ ਕੀ ਉਮੀਦ ਕਰਦੀਆਂ ਨੇ, ਇਸ ਤਰ੍ਹਾਂ ਨੂੰ ਲੈ ਕੇ ਸਾਨੂੰ ਗੁਰਦਾਸਪੁਰ ਦੀ ਮਹਿਲਾਵਾਂ ਸਾਡਾ ਮੌਜੂਦ ਨਾਲ ਗੱਲਬਾਤ ਕਰਾਂਗੇ ਵੀ ਜਿਹੜੀ ਚੋਣ ਹੋਣ ਜਾ ਰਹੀ ਹੈ 2024 ਦੀ, ਤੁਹਾਨੂੰ ਲੱਗਦਾ ਚੁਣਾਵਾਂ ਵਿੱਚ ਮਹਿਲਾਵਾਂ ਵਾਸਤੇ ਕੇਂਦਰ ਸਰਕਾਰ ਔਰ ਪੰਜਾਬ ਸਰਕਾਰ ਨੇ ਕਿੰਨਾ ਕੁ ਇਹਨਾਂ ਦੇ ਮਸਲੇ ਹੱਲ ਕੀਤੇ ਨੇ ਤੇ ਆਉਣ ਵਾਲੇ ਚੋਣਾਂ 'ਚ ਕੀ ਮੁੱਦੇ ਹੋਣਗੇ?
ਆਉਣ ਵਾਲੇ ਚੋਣਾਂ 'ਚ ਤੇ ਸਭ ਤੋਂ ਪਹਿਲਾਂ ਜਿਹੜਾ ਸਾਡੇ ਗੁਰਦਾਸਪੁਰ ਜ਼ਿਲ੍ਹੇ ਦਾ ਮੁੱਦਾ ਆ ਕਿ ਸਾਡੇ ਸ਼ੁਰੂ ਤੋਂ ਹੀ ਸਾਡਾ ਜਿਹੜਾ ਆ ਬ੍ਰਹਮਪੁਰ ਰੋਡ ਵਾਲਾ ਮਕੌੜਾ ਪੱਤਨ ਆ, ਉਹ ਬਣ ਨਹੀਂ ਰਿਹਾ। ਜਿਹੜਾ ਵੀ MP ਆਉਂਦਾ ਆ, ਉਹ ਸਾਨੂੰ ਲਾਰੇ ਲਾ ਕੇ ਟਾਲ ਦਿੰਦਾ ਆ, ਉਹ ਮਕੌੜਾ ਪੱਤਨ ਨਹੀਂ, ਜਿਹੜਾ ਪੁਲ ਨਹੀਂ ਬਣ ਰਿਹਾ, ਕਿਉਂਕਿ ਜਦੋਂ ਉਹ ਪੁਲ ਜਿਹੜਾ ਹੜ੍ਹ ਆਉਂਦੇ ਨੇ ਤੇ ਉੱਧਰੋਂ ਸੱਤ ਪਿੰਡ ਜਿਹੜੇ ਨੇ ਉਹਨਾਂ ਦਾ ਸ਼ਹਿਰ ਨਾਲੋਂ ਲਿੰਕ ਟੁੱਟ ਜਾਂਦਾ ਆ। ਅਤੇ ਸਾਡੀ ਸਭ ਤੋਂ ਵੱਡੀ ਮੰਗ ਇਹੀ ਆ ਕਿ ਆਉਣ ਵਾਲੇ ਟਾਈਮ ਵਿੱਚ ਸਾਡਾ ਜਿਹੜਾ ਮਕੌੜਾ ਪੱਤਣ ਬਣਨਾ ਚਾਹੀਦਾ ਤਾਂ ਕਿ ਉਹ ਪਿੰਡਾਂ ਨੂੰ ਵੀ ਸੌਖ ਹੋ ਜੇ ਅਤੇ ਜਿਨ੍ਹਾਂ ਨੇ ਸ਼ਹਿਰ ਤੋਂ ਉੱਧਰ ਜਾਣਾ ਉਹਨਾਂ ਨੂੰ ਵੀ ਸੌਖ ਹੋ ਜੇ।
ਹੋਰ ਜਿਹੜੇ ਮਸਲੇ ਮਹਿਲਾਵਾਂ ਦੇ ਕੇਂਦਰ ਸਰਕਾਰ ਨੇ, ਪੰਜਾਬ ਸਰਕਾਰ ਨੇ ਕਿੰਨੇ ਹੱਲ ਕੀਤੇ ਨੇ?
ਕੇਂਦਰ ਸਰਕਾਰ ਨੇ ਅਤੇ ਪੰਜਾਬ ਸਰਕਾਰ ਨੇ ਬਹੁਤ ਜ਼ਿਆਦਾ ਮਹਿਲਾ ਦੇ ਮਸਲੇ ਹੱਲ ਕੀਤੇ ਨੇ। ਖਾਸ ਕਰਕੇ ਕੇਂਦਰ ਸਰਕਾਰ ਨੇ ਤਾਂ ਬਹੁਤ ਮਸਲੇ ਹੱਲ ਕੀਤੇ ਨੇ ਕਿ ਉਹਨਾਂ ਨੇ ਜਿਹੜੀਆਂ ਮਹਿਲਾਵਾਂ ਘਰ 'ਚ ਛੋਟੇ ਮੋਟੇ ਰੁਜ਼ਗਾਰ ਕਰਨਾ ਚਾਹੁੰਦੀਆਂ ਸੀ, ਜਿਵੇਂ ਕਿਸੇ ਨੇ ਬੁਟੀਕ ਦਾ ਕਰਨਾ ਆ ਜਾਂ ਸਲੂਨ ਦਾ ਕਰਨਾ ਆ, ਕਿ ਉਹਨਾਂ ਨੂੰ ਉਹਨਾਂ ਨੇ ਛੋਟੇ ਲੋਨ ਜਿਹੜੇ ਨੇ ਉਹ ਪਾਸ ਕਰਵਾ ਕੇ ਦਿੱਤੇ ਨੇ ਕਿ ਮਹਿਲਾਵਾਂ ਆਪਣੇ ਪੈਰਾਂ 'ਤੇ ਆਪ ਖੜ੍ਹੀਆਂ ਹੋ ਕੇ ਆਪਣਾ ਕੰਮ ਕਰ ਸਕਣ।
ਹੋਰ ਜਿਹੜੇ ਹੁਣ ਅਲਾਈਅੰਸ ਹੋਣ ਜਾ ਰਿਹਾ, ਗੱਠਜੋੜ ਹੋਣ ਜਾ ਰਿਹਾ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ, ਕਿਆ ਇਹਦਾ ਕੇਂਦਰ ਸਰਕਾਰ ਤੇ ਮੋਦੀ ਸਰਕਾਰ ਦਾ ਅਸਰ ਪਏਗਾ?
ਨਹੀਂ ਜੀ, ਇਹਦਾ ਕੇਂਦਰ ਸਰਕਾਰ 'ਤੇ ਕੋਈ ਵੀ ਅਸਰ ਨਹੀਂ ਪੈਣਾ, ਕਿਉਂਕਿ 75 ਸਾਲ ਕਾਂਗਰਸ ਨੇ ਰਾਜ ਕੀਤਾ ਆ ਅਤੇ ਉਹਨਾਂ ਦਾ ਜਿਹੜਾ ਕੰਮ ਆ ਉਹ ਸਾਰੀ ਦੁਨੀਆ ਦੇਖ ਹੀ ਚੁੱਕੀ ਆ। ਇਸ ਕਰਕੇ ਆਮ ਆਦਮੀ ਪਾਰਟੀ ਦਾ ਅਤੇ ਜਿਹੜਾ ਇਹ ਕਾਂਗਰਸ ਦਾ ਅਲਾਇੰਸ ਆ, ਉਹਦਾ ਕੋਈ ਵੀ ਫਾਇਦਾ ਨਹੀਂ ਹੋਏਗਾ।
ਜਿਹੜਾ ਰਾਹੁਲ ਗਾਂਧੀ ਯਾਤਰਾ ਕਰਨ ਜਾ ਰਿਹਾ, ਪੂਰੇ ਦੇਸ਼ ਦੀ ਯਾਤਰਾ ਨੂੰ ਸ਼ੁਰੂ ਕਰ ਦੇ, ਯਾਤਰਾ ਦਾ ਕਿੰਨਾ ਅਸਰ ਪਏਗਾ ਮੋਦੀ ਸਰਕਾਰ ਤੇ?
ਨਹੀਂ, ਮੋਦੀ ਸਰਕਾਰ ਦਾ ਇਹ ਮਤਲਬ ਮੋਦੀ ਸਰਕਾਰ 'ਤੇ ਇਹਦਾ ਕੋਈ ਅਸਰ ਨਹੀਂ ਪੈਣਾ ਹੈਗਾ, ਕਿਉਂਕਿ ਇੰਨਾ ਟਾਈਮ ਜਦੋਂ ਕਾਂਗਰਸ ਕੋਲ ਸੀਗਾ ਤਾਂ ਉਹਨਾਂ ਨੇ ਉਦੋਂ ਤਾਂ ਕੰਮ ਕੀਤਾ ਨਹੀਂ ਹੈਗਾ ਅਤੇ ਹੁਣ ਇੱਦਾਂ ਕਰਕੇ ਕੋਈ ਫਾਇਦਾ ਨਹੀਂ ਹੋਏਗਾ ਉਹਨਾਂ ਨੂੰ।
ਸਾਡੇ ਨਾਲ ਕੁਝ ਹੋਰ ਮਹਿਲਾ ਮੌਜੂਦ ਹਨ। ਜੀ ਭੈਣ ਜੀ, ਜਿਹੜਾ ਤੁਸੀਂ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਤੋਂ ਕੀ ਉਮੀਦ ਕਰਦੇ ਸੀ, ਕਿੰਨੇ ਕੁ ਮਸਲੇ ਇਹਨਾਂ ਹੱਲ ਕੀਤੇ?
ਇਹਨਾਂ ਨੇ ਕੋਈ ਮਸਲਾ ਨਹੀਂ ਹੱਲ ਕੀਤਾ। ਹਾਂ, ਜਿਹੜੇ ਮੋਦੀ ਸਰਕਾਰ ਦੇ ਮਸਲੇ ਸੀ ਉਹ ਕਾਫੀ ਹੱਲ ਹੋਏ ਆ। ਜਿਹੜਾ ਉਹਨਾਂ ਨੇ ਵਾਅਦਾ ਕੀਤਾ ਸੀ ਸਾਰੇ ਪੂਰੇ ਕੀਤੇ ਆ। ਜਿੱਦਾਂ ਮਹਿਲਾਵਾਂ ਨੂੰ ਗੈਸ ਸਿਲੰਡਰ ਦਿੱਤਾ ਘਰ, ਜਿੱਦਾਂ ਮਹਿਲਾਵਾਂ ਨੂੰ ਲੋਨ ਵਾਸਤੇ ਉਹਨਾਂ ਨੇ ਕਿਹਾ ਸੀਗਾ, ਘਰ ਘਰ ਲੇਡੀਜ਼ ਨੂੰ ਲੋਨ ਦਿੱਤਾ, ਉਹਨਾਂ ਨੇ ਆਪਣਾ ਕਾਰੋਬਾਰ ਖੋਲ੍ਹਿਆ ਔਰ ਅੱਗੇ ਵਧਾਇਆ। ਬਹੁਤ ਹੀ ਵਧੀਆ ਕੰਮ ਮੋਦੀ ਸਰਕਾਰ ਨੇ ਕੀਤਾ ਵਾ।
ਪੰਜਾਬ ਸਰਕਾਰ ਨੇ ਵਾਅਦਾ ਕੀਤਾ ਸੀ ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਰੁਪਏ ਮਿਲਿਆ, ਕਿਆ ਮਿਲਿਆ?
ਨਹੀਂ ਜੀ, ਉਹਨਾਂ ਦਾ ਬਹੁਤ ਝੂਠਾ ਵਾਅਦਾ ਸੀ, ਕਿਸੇ ਨੂੰ 1000 ਰੁਪਇਆ ਨਹੀਂ ਉਹਨਾਂ ਨੇ ਦਿੱਤਾ ਹੈਗਾ ਜੀ। ਇਹ ਬਹੁਤ ਜਿਹੜੀ ਸਰਕਾਰ ਆਈ ਆ, ਇਹਨਾਂ ਨੇ ਵਾਅਦੇ ਬਹੁਤ ਕੀਤੇ ਆ ਪਰ ਨਿਭਾਇਆ ਕੋਈ ਨਹੀਂ ਹੈਗਾ। ਇਹਨਾਂ ਨੇ ਹਾਂ ਇਹ ਕਿਹਾ ਸੀ ਕਿ ਬਿੱਲ ਮਾਫ ਕਰਾਂਗੇ, ਉਹ ਵੀ ਨਹੀਂ। ਕਈਆਂ ਦੇ ਅਸੀਂ ਬਾਹਰ ਨਿਕਲੇ ਆ, ਕਈਆਂ ਦੇ ਬਿੱਲ ਮਾਫ ਹੋਏ, ਕਈਆਂ ਦੇ ਨਹੀਂ ਹੋਏ ਹੈਗੇ। ਇਸ ਕਰਕੇ ਇਹਨਾਂ ਨੇ ਆਪਣਿਆਂ ਦੇ ਹੀ ਕੀਤੇ ਆ, ਕਿਸੇ ਹੋਰ ਦੇ ਨਹੀਂ ਕੀਤੇ ਹੈਗੇ। ਕਿਸੇ ਗਰੀਬ ਬੰਦੇ ਨੂੰ ਇਹਨਾਂ ਨੇ ਕੋਈ ਸਹੂਲਤ ਨਹੀਂ ਦਿੱਤੀ ਹੈਗੀ।
ਜਿਹੜਾ ਗੱਠਜੋੜ ਹੋਣ ਜਾ ਰਿਹਾ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ, ਕਿਆ ਲੱਗਦਾ ਇਹ ਤਾਂ ਅਸਰ ਪਏਗਾ ਚੋਣਾਂ 'ਚ?
ਹਾਂਜੀ, ਨਹੀਂ ਜੀ, ਕੋਈ ਅਸਰ ਨਹੀਂ ਹੋਣਾ ਇਹਦਾ।
ਤੇ ਜਿਹੜੀ ਯਾਤਰਾ ਰਾਹੁਲ ਕੱਢ ਰਿਹਾ ਦਾ ਅਸਰ?
ਉਹਦਾ ਵੀ ਕੋਈ ਅਸਰ ਨਹੀਂ ਹੋਣਾ ਜੀ।
ਸਾਡੇ ਨਾਲ ਕੁਝ ਹੋਰ ਮਹਿਲਾ ਮੌਜੂਦ ਹਨ। ਜੀ ਭੈਣ ਜੀ, ਤੁਹਾਨੂੰ ਜਿਹੜੀਆਂ ਲੋੜਾਂ ਮਹਿਲਾਵਾਂ ਨੇ ਕੀ ਸੀ, ਕਿਆ ਸਰਕਾਰਾਂ ਨੇ ਹੱਲ ਕੀਤੇ?
ਕੋਈ ਹੱਲ ਨਹੀਂ ਹੋਏ ਹੈਗੇ, ਮਤਲਬ ਕਿ ਸਰਕਾਰ ਨੇ ਨਹੀਂ ਕੀਤਾ ਹੈਗਾ। ਜਿਹੜੇ ਹੁਣ ਕਹਿੰਦੇ ਵੀ ਗੱਠਜੋੜ ਹੋਣ ਜਾ ਰਿਹਾ ਵਾ ਕਾਂਗਰਸ ਤੇ ਆਪਣੇ ਇਹਨਾਂ ਦਾ।
ਆਮ ਆਦਮੀ ਦਾ।
ਆਮ ਆਦਮੀ ਪਾਰਟੀ ਦਾ, ਇਹਨਾਂ ਦਾ ਵੀ ਕੋਈ ਮਤਲਬ ਕਿ ਨਹੀਂ ਮਤਲਬ ਕਿ ਯੋਗਦਾਨ ਹੋਏਗਾ ਕੋਈ।
ਹਾਂ, ਬੋਲੋ ਬੋਲੋ ਕੋਈ।
ਅਤੇ ਬਾਕੀ ਇਹ ਵਾ ਕਿ ਜਿੱਦਾਂ ਹੁਣ ਸਰਕਾਰ ਮੋਦੀ ਸਰਕਾਰ ਨੇ ਜੋ ਕੀਤਾ ਵਾ, ਹਾਂ ਉਹਨਾਂ ਵਰਗਾ ਕੋਈ ਬਣ ਕੇ ਦੱਸੇ ਜਾਂ ਉਹਨਾਂ ਵਰਗੇ ਕੁਛ ਕਰਕੇ। ਜਿੱਦਾਂ ਹੁਣ ਆਮ ਆਦਮੀ ਪਾਰਟੀ ਨੇ ਵਾਅਦਾ ਕੀਤਾ ਸੀ ਅਸੀਂ ਹਜ਼ਾਰ ਹਜ਼ਾਰ ਰੁਪਈਆ ਦਾਂਗੇ, ਉਹਨਾਂ ਨੇ ਮਹਿਲਾਵਾਂ ਨੂੰ ਨਹੀਂ ਦਿੱਤਾ। ਹੁਣ ਮਤਲਬ ਕਿ ਉਹਨਾਂ ਦਾ ਨਹੀਂ ਕੁਛ ਵੀ ਉਹਨਾਂ ਨੇ ਕੀਤਾ ਹੈਗਾ। ਅੱਗੋਂ ਜਿੱਦਾਂ ਹੁਣ ਮੋਦੀ ਸਰਕਾਰ ਨੇ ਕਿਹਾ ਸੀ ਕਿ ਅਸੀਂ ਇਹ ਕਰਾਂਗੇ ਇਸ ਤਰ੍ਹਾਂ ਵੀ ਜੋ ਵੀ ਵਾਅਦੇ ਕੀਤੇ ਮੋਦੀ ਸਰਕਾਰ ਨੇ ਕਰਕੇ ਦੱਸੇ ਆ। ਸਕੂਲ ਵੀ ਖੋਲ੍ਹੇ, ਕਾਲਜ ਵੀ ਬਣਾਏ, ਕਈ ਥਾਵਾਂ 'ਤੇ ਗਰੀਬਾਂ ਦੀ ਵੀ ਸੁਣੀ ਆ, ਅਜੇ ਤੱਕ ਵੀ ਸੁਣਦੇ ਪਏ ਆ, ਪਰ ਆਮ ਆਦਮੀ ਪਾਰਟੀ ਨੇ ਕੁਛ ਨਹੀਂ ਕੀਤਾ ਹੈਗਾ।
ਸੁਕੰਨਿਆ ਸਕੀਮ ਜਿਹੜੀ ਬੇਟੀਆਂ ਦੀ,
ਬਲਕਿ ਬੱਚਿਆਂ ਵਾਸਤੇ, ਬੇਟੀਆਂ ਵਾਸਤੇ ਸੁਕੰਨਿਆ ਸਕੀਮ ਯੋਜਨਾ ਵੀ ਉਹਨਾਂ ਨੇ ਮਤਲਬ ਕਿ ਬਣਾਈ ਆ, ਉਹ ਵੀ ਮਤਲਬ ਕਿ ਲਾਭ ਮਿਲਦਾ ਪਿਆ ਵਾ।
Gas cylinder.
ਅਤੇ ਬਾਕੀ ਇਹ ਵਾ ਕਿ ਜਿੱਦਾਂ ਹੁਣ ਆਮ ਆਦਮੀ ਪਾਰਟੀ ਨੇ ਵਾਅਦੇ ਕਰਕੇ ਵੀ ਮਤਲਬ ਕਿ ਝੂਠੇ ਵਾਅਦੇ ਕੀਤੇ ਆ, ਉਹਨਾਂ ਨੇ ਕੋਈ ਵਾਅਦਾ ਨਹੀਂ ਨਿਭਾਇਆ ਹੈਗਾ। ਇਸ ਕਰਕੇ ਹੁਣ ਯਕੀਨ ਮਤਲਬ ਕਿ ਨਹੀਂ ਬਣਿਆ ਦਾ ਕਿ ਸਰਕਾਰ ਕੁਛ ਕਰੇਗੀ।
ਤੁਹਾਨੂੰ ਕੀ ਲੱਗਦਾ ਵੀ ਜਿਹੜੇ ਮੁੱਦੇ ਨੇ, ਜਿਹੜੇ ਹੁਣ ਅਲਾਈਅੰਸ ਦੋਨਾਂ ਪਾਰਟੀ ਦਾ ਹੋ ਰਿਹਾ ਔਰ ਜਿਹੜੀ ਯਾਤਰਾ ਰਾਹੁਲ ਗਾਂਧੀ ਕਰ ਰਿਹਾ, ਇਹਦਾ ਯਾਤਰਾ ਅਸਰ ਪਏਗਾ ਸਰਕਾਰ ਤੇ?
ਨਹੀਂ, ਮਤਲਬ ਕਿ ਯਾਤਰਾ ਦਾ ਕੋਈ ਵੀ ਅਸਰ ਇਹੋ ਜਿਹਾ ਵੀ ਨਹੀਂ ਪਏਗਾ ਕਿ ਜੇ ਰਾਹੁਲ ਗਾਂਧੀ ਕਰ ਰਿਹਾ ਵਾ, ਕਿਉਂਕਿ ਉਹਨਾਂ ਨੇ ਕੁਛ ਕਰਕੇ ਦੱਸਿਆ ਹੀ ਨਹੀਂ ਹੈਗਾ ਅਤੇ ਅਸੀਂ ਕਿਸ ਤਰ੍ਹਾਂ ਕੋਈ ਕਹਿ ਸਕਦਾ ਕਿ ਇਹਨਾਂ ਦਾ ਕੋਈ ਅਸਰ ਹੋਏਗਾ। ਕੋਈ ਅਸਰ ਨਹੀਂ ਮਤਲਬ ਕਿ ਹੋ ਸਕਦਾ।
ਸਾਡੇ ਨਾਲ ਕੁਝ ਹੋਰ ਮਹਿਲਾ ਮੌਜੂਦ ਹਨ ਜੀ। ਭੈਣ ਜੀ, ਤੁਹਾਨੂੰ ਕੀ ਲੱਗਦਾ ਜਿਹੜੇ ਅਲਾਈਅੰਸ 2024 ਚੁਣਾਵ ਹੋਣ ਜਾ ਰਹੇ ਆ, ਇਹਦੇ 'ਚ ਜਿਹੜਾ ਦੋ ਪਾਰਟੀਆਂ ਅਲਾਈਅੰਸ ਹੋਣ ਜਾ ਰਿਹਾ, ਆਮ ਆਦਮੀ ਪਾਰਟੀ ਤੇ ਕਾਂਗਰਸ ਦਾ, ਔਰ ਉਸ ਤੋਂ ਇਹਦਾ ਕਿਆ ਕੇਂਦਰ ਸਰਕਾਰ ਅਸਰ ਪਏਗਾ ਔਰ ਮਹਿਲਾਵਾਂ ਦੇ ਕੋਈ ਅਸਰ ਕੀ ਪਏਗਾ ਇਸ ਚੀਜ਼ ਦਾ?
ਨਹੀਂ, ਇਹਦਾ ਸਾਡੇ 'ਤੇ ਕੋਈ ਅਸਰ ਨਹੀਂ ਪੈਣਾ। ਜਿਹੜੀ ਯਾਤਰਾ ਵਾ, ਪਹਿਲਾਂ ਤਾਂ ਉਹਨਾਂ ਨੂੰ ਕੋਈ ਯਾਤਰਾ ਜਾਂ ਕਿਸੇ ਚੀਜ਼ ਦੀ ਨੌਲੇਜ ਹੀ ਨਹੀਂ ਹੈਗੀ ਰਾਹੁਲ ਗਾਂਧੀ ਨੂੰ। ਜਿਸ ਆਪਾਂ ਆਪਣੇ ਦੇਸ਼ ਵਿੱਚ ਆ, ਆਪਣੇ ਦੇਸ਼ ਵਿੱਚ ਉਹਨਾਂ ਨੂੰ ਸਾਡੇ ਇਤਿਹਾਸ ਬਾਰੇ ਹੀ ਕੋਈ ਨੌਲੇਜ ਨਹੀਂ ਆ, ਵੀ ਉਹਨਾਂ ਦੀ ਪੀੜ੍ਹੀ ਦਰ ਨੂੰ ਨਹੀਂ ਨੌਲੇਜ ਹੈਗੀ, ਤੇ ਉਹ ਸਾਡਾ ਕੀ ਭਵਿੱਖ ਕਰਨਗੇ? ਉਹਨਾਂ ਨੂੰ ਕੁਛ ਵੀ ਉਹਨਾਂ ਦੀ ਨੌਲੇਜ ਨਹੀਂ, ਉਹਨਾਂ ਨਾਲ ਸਾਡੇ 'ਤੇ ਕੋਈ ਅਸਰ ਨਹੀਂ ਪਏਗਾ।
ਕਿਆ ਤੁਹਾਨੂੰ ਲੱਗਦਾ ਲੋਕ ਚੁਣਾਵ 'ਚ ਮਹਿਲਾਵਾਂ ਦੇ ਮੁੱਦੇ ਕਿੰਨੇ ਕੁ ਹੱਲ ਹੋਏ ਤੇ ਕਿੰਨੇ ਹੋਣੇ ਚਾਹੀਦੇ ਸੀ?
ਮਹਿਲਾਵਾਂ ਦੇ ਮੁੱਦੇ ਜੀ ਉੱਥੇ ਕੋਈ ਹੱਲ ਨਹੀਂ ਹੋਏ। ਸਾਡੀ ਜਿਹੜੀ ਸਰਕਾਰ ਬਣੀ, ਉਹਦੇ ਵਿੱਚ ਉਹਨਾਂ ਨੇ ਵੀ ਬਹੁਤ, ਮੋਦੀ ਸਰਕਾਰ ਨੇ ਮਸਲੇ ਸਾਡੇ ਹੱਲ ਕੀਤੇ ਨੇ, ਬਹੁਤ ਸੁਣਵਾਈ ਕੀਤੀ ਹੋਈ ਆ। ਜਿਹੜੀਆਂ ਰਹਿ ਗਈਆਂ ਵਾ, ਉਹ ਸਾਡੀ ਸੁਣਵਾਈ ਦਿੰਦੇ ਆ। ਆਮ ਪਾਰਟੀ ਨੇ ਸਾਡੇ ਸ਼ਹਿਰ 'ਚ ਜਿੰਨੇ ਮਸਲੇ ਕੀਤੇ ਸੀ, 1000 ਰੁਪਈਆ ਦੇਣ ਦਾ ਕੀਤਾ ਸੀ ਜਾਂ ਹੋਰ ਵੀ ਕੋਈ ਨਾ ਵਾਅਦੇ ਕਰਦੇ, ਵੋਟਾਂ ਲੈਣ ਕਰਕੇ ਉਹਨਾਂ ਨੇ ਵਾਅਦੇ ਕੀਤੇ, ਉਸ ਕਰਕੇ ਸ਼ਹਿਰ ਵਾਸੀ ਉਹਨਾਂ ਨਾਲ ਰੋਸ ਕਰਦੇ ਆ। ਵੀ ਉੱਦਾਂ ਕੋਈ ਨਾ ਵਾਅਦੇ ਕਰਦੇ, ਵੋਟਾਂ ਹਰ ਕਿਸੇ ਨੇ ਪਾ ਦੇਣੀਆਂ ਸੀ, ਜਿਹਦੇ ਮੁਹੱਲੇ ਵਿੱਚ ਕੋਈ ਖੜ੍ਹਾ ਹੋਵੇ ਉਹਨੇ ਪਾਉਣੀਆਂ ਸੀ, ਪਰ ਉਹਨਾਂ ਨੇ ਵਾਅਦੇ ਕਰਕੇ ਇੱਕ ਵੀ ਵਾਅਦਾ ਨਹੀਂ ਨਿਭਾਇਆ। ਜਿਹੜੀ ਬਿਜਲੀ ਦਾ ਜਾਂ ਕਿਸੇ ਹੋਰ ਚੀਜ਼ ਦਾ ਵਾ, ਕਈਆਂ ਦਾ ਬਿਜਲੀ ਦਾ ਬਿੱਲ 45,000 ਆ, ਜਿਨ੍ਹਾਂ ਘਰ ਇੱਕ ਬਲਬ ਅਤੇ ਇੱਕ ਪੱਖਾ ਚੱਲਦਾ, ਅਤੇ ਜਿਨ੍ਹਾਂ ਦੀਆਂ ਕੋਠੀਆਂ ਵਾ ਉਹਨਾਂ ਦੇ ਬਿੱਲ ਮਾਫ ਆ। ਰਾਸ਼ਨ ਉਹਨਾਂ ਨੂੰ ਮਿਲ ਰਿਹਾ ਵਾ ਜਿਨ੍ਹਾਂ ਦੇ ਘਰ ਭਰੇ ਆ, ਅਤੇ ਜਿਨ੍ਹਾਂ ਦੇ ਘਰ ਖਾਲੀ ਆ ਅਤੇ ਉਹ ਰਾਤ ਨੂੰ 2-2, 3 ਵਜੇ ਤੱਕ ਉਹਨਾਂ ਦੀਆਂ ਲਾਈਨਾਂ ਲੱਗੀਆਂ ਰਹਿੰਦੀਆਂ ਨੇ।
ਤੁਹਾਨੂੰ ਕੀ ਲੱਗਦਾ ਵੀ ਜਿਹੜੇ ਸਰਕਾਰ ਨੇ ਵਾਅਦੇ ਕੀਤੇ ਸੀ, ਪੰਜਾਬ ਸਰਕਾਰ ਨੇ, ਕਿਆ ਕਿੰਨੇ ਕੁ ਪੂਰੇ ਹੋਏ ਤੇ ਅੱਗੇ ਉਮੀਦ ਹੈ ਵੀ ਪੂਰੇ ਹੋਣਗੇ?
ਪੰਜਾਬ ਸਰਕਾਰ ਕੋਲ ਤਾਂ ਉਮੀਦ ਨਹੀਂ ਹੈਗੀ ਜੀ, ਵੀ ਉਹ ਜੇ ਬਹੁਤ ਜ਼ਿਆਦਾ ਕੋਸ਼ਿਸ਼ ਕਰਨ 99% ਫਿਰ ਵੀ ਕੁਛ ਹੋ ਸਕਦਾ, ਪਰ ਉਮੀਦ ਨਹੀਂ ਅਸੀਂ ਕਰ ਸਕਦੇ ਇਹਨਾਂ ਕੋਲ, ਕਿਉਂਕਿ ਜਿਹੜਾ ਵਿਸ਼ਵਾਸ ਆ ਉਹ ਚੁੱਕਿਆ ਜਾਂਦਾ ਹੈ, ਉਹਨੂੰ ਠੀਕ ਕਰਕੇ ਲਿਆਉਣਾ, ਦੇਖੋ ਕੀ ਕਰ ਸਕਦੇ ਹੋ, ਸਾਡੇ ਹਿਸਾਬ ਨਾਲ ਤਾਂ ਨਹੀਂ ਗੱਲ ਬਣ ਸਕਦੀ।
ਜਿਹੜੇ ਆਉਣ ਵਾਲੇ ਚੋਣਾਂ ਵਿੱਚ ਕਿਆ ਲੱਗਦਾ ਪੰਜਾਬ 'ਚ ਗੱਠਜੋੜ ਨੂੰ ਫਾਇਦਾ ਹੋਵੇਗਾ?
ਆਉਣ ਵਾਲੇ ਬਿਲਕੁਲ ਜੀ ਗਠਬੰਧਨ 'ਚ ਕੋਈ ਫਾਇਦਾ ਨਹੀਂ ਹੋਏਗਾ, ਬਿਲਕੁਲ ਵੀ ਫਾਇਦਾ ਨਹੀਂ ਹੋਏਗਾ।
ਹਾਂਜੀ ਭੈਣ ਜੀ, ਕੀ ਲੱਗਦਾ ਕੇਂਦਰ ਸਰਕਾਰ ਔਰ ਪੰਜਾਬ ਸਰਕਾਰ ਨੇ ਮਹਿਲਾਵਾਂ ਵਾਸਤੇ ਕੋਈ ਵੱਖਰਾ ਵੱਖਰਾ ਅੰਤਰ ਕੰਮ ਕੀਤਾ ਕੁਛ?
ਨਹੀਂ ਜੀ, ਸਾਨੂੰ ਕੁਛ ਨਹੀਂ ਲੱਗਦਾ ਹੈਗਾ। ਹਾਂ, ਮੋਦੀ ਸਰਕਾਰ ਨੇ ਕੰਮ ਕੀਤਾ ਵਾ। ਮੋਦੀ ਸਰਕਾਰ ਦਾ ਜਿਹੜਾ ਕੰਮ ਹੈ ਮਹਿਲਾਵਾਂ ਨੂੰ ਵੀ ਪਸੰਦ ਹੈ। ਅਸੀਂ ਇਹ ਕਹਿੰਦੇ ਕਿ ਜਿਹੜਾ ਕਣਕ ਵਗੈਰਾ ਦੇ ਰਿਹਾ ਮੋਦੀ ਸਰਕਾਰ, ਸਾਰਿਆਂ ਨੂੰ ਵੀ ਸਹੂਲਤ ਬਹੁਤ ਦਿੱਤੀ ਹੈ। ਅਸੀਂ ਕਹਿ ਰਹੇ ਕਿ ਜਿਹੜੇ ਆਉਣ ਵਾਲੀ ਜਿਹੜੀ ਸਾਡੀ ਪੀੜ੍ਹੀ ਖਰਾਬ ਹੋ ਰਹੀ, ਨਸ਼ਿਆਂ 'ਚ ਪੈ ਰਹੀ ਹੈ ਨਾ, ਅਸੀਂ ਕਹਿੰਦੇ ਕਿ ਉਹਨਾਂ ਨੂੰ ਬੇਰੁਜ਼ਗਾਰ ਜਿਹੜੇ ਹੈਗੇ ਉਹਨਾਂ ਨੂੰ ਕੰਮ ਮਿਲਣਾ ਚਾਹੀਦਾ ਵਾ। ਅਤੇ ਅਸੀਂ ਇਹੀ ਉਮੀਦ ਕਰਾਂਗੇ ਕਿ ਸਾਨੂੰ ਵੀ ਜਿਹੜੇ ਬੱਚੇ ਖਰਾਬ ਹੋ ਰਹੇ ਆ, ਨਸ਼ਿਆਂ 'ਚ ਪੈ ਰਹੇ ਆ, ਉਹਨਾਂ ਨੂੰ ਕੰਮ ਮਿਲੇ।
ਰਾਮ ਮੰਦਿਰ ਦਾ ਨਿਰਮਾਣ ਹੋਇਆ ਕੱਲ੍ਹ ਮੋਦੀ ਸਰਕਾਰ ਨੇ ਕੀਤਾ, ਕਿੰਨਾ ਕੁ ਅਸਰ ਇਸ ਚੀਜ਼ ਦਾ ਪਏਗਾ ਸਰਕਾਰ ਤੇ?
ਜਿਹੜਾ ਮੋਦੀ ਸਰਕਾਰ ਨੇ ਆਪਣਾ ਰਾਮ ਮੰਦਿਰ ਬਣਾਇਆ ਵਾ, ਉਹਦੇ ਵਾਸਤੇ ਦੁਨੀਆ ਬਹੁਤ ਜ਼ਿਆਦਾ ਮਤਲਬ ਕਿ ਜਨਤਾ ਖੁਸ਼ ਹੈਗੀ ਆ ਕਿ ਹਾਂ ਰਾਮ ਦਰਬਾਰ ਬਣਿਆ ਵਾ 500 ਸਾਲ ਬਾਅਦ, ਮਤਲਬ ਕਿ ਇਹ ਮਤਲਬ ਕਿ ਸੁਣੀ ਗਈ ਆ ਚਲੋ ਕਿ ਮੋਦੀ ਸਰਕਾਰ ਨੇ ਇਹ ਕੰਮ ਕੀਤਾ ਏ। ਬਾਕੀ ਸਰਕਾਰ 'ਤੇ ਵੀ ਇਹ ਅਸਰ ਹੋਏਗਾ, ਬਾਕੀ ਸਾਰਿਆਂ 'ਤੇ ਮਤਲਬ ਕਿ ਇਹ ਅਸਰ ਆ। ਵਧੀਆ ਗੱਲ ਹੋਈ ਆ ਕਿ ਰਾਮ ਦਰਬਾਰ ਬਣਿਆ ਵਾ। ਬਾਕੀ ਜਿਹੜਾ ਗੱਠਜੋੜ ਵਾਲੀ ਗੱਲ ਕਰਦੇ ਪਏ ਆ ਕਿ ਹਾਂ ਵੀ ਇਹਨਾਂ ਵਿੱਚ ਆਮ ਆਦਮੀ ਪਾਰਟੀ ਦੇ ਕਾਂਗਰਸ ਵਿੱਚ ਗੱਠਜੋੜ ਹੋਏਗਾ।
ਆਮ ਆਦਮੀ ਪਾਰਟੀ।
ਗੱਠਜੋੜ ਬਣਨ ਦੀ ਤਾਂ ਗੱਲ ਇਹ ਹੈ ਨਾ ਕਿ ਜੇ ਆਪਸ ਵਿੱਚ ਵੀ ਇਹ ਸਹਿਮਤੀ ਵਿੱਚ ਰਹਿਣਗੇ, ਅੱਗੋਂ ਗਰੀਬ ਜਨਤਾ ਦੀ ਵੀ ਮਤਲਬ ਕਿ ਉਹਨਾਂ ਦੇ ਮਸਲੇ ਹੱਲ ਕਰਨਗੇ, ਅਤੇ ਫਿਰ ਅੱਗੋਂ ਗਰੀਬ ਇਨਸਾਨ ਵੀ ਦੇਖੇਗਾ, ਜਨਤਾ ਦੇਖੇਗੀ ਕਿ ਹਾਂ ਇਹਨਾਂ ਨੇ ਸਾਡੇ ਮਸਲੇ ਹੱਲ ਕੀਤੇ ਆ, ਤਾਂ ਫਿਰ ਉਹ ਵੀ ਖੁਸ਼ ਹੋਏਗੀ ਕਿ ਹਾਂ ਜੀ ਸਾਡੇ ਮਤਲਬ ਕਿ ਇਹਨਾਂ ਨੇ ਲੋੜਾਂ ਪੂਰੀਆਂ ਕੀਤੀਆਂ ਵਾ, ਸਾਡੇ ਨਾਲ ਮਤਲਬ ਕਿ ਸਰਕਾਰ ਹੈਗੀ ਆ, ਤਾਂ ਫਿਰ ਹੀ ਸਰਕਾਰ ਵੀ ਅੱਗੇ ਵੱਧ ਸਕਦੀ ਆ ਨਾ। ਇੱਦਾਂ ਸਰਕਾਰ ਵੀ ਮਤਲਬ ਕਿ ਭਾਵੇਂ ਗੱਠ ਵੀ ਜੋੜ ਹੋ ਜੇ, ਇਹਨਾਂ ਦਾ ਕੋਈ ਫਾਇਦਾ ਨਹੀਂ ਹੈ ਗੱਠਜੋੜ ਹੋਣ ਦਾ।
ਹਾਂਜੀ, ਤੁਹਾਨੂੰ ਕੀ ਲੱਗਦਾ ਜਿਹੜਾ ਗੱਠਜੋੜ ਦਾ ਅਸਰ ਪਏਗਾ ਜੀ ਕੋਈ?
ਨਹੀਂ, ਗੱਠਜੋੜ ਦਾ ਅਸਰ ਕੋਈ ਨਹੀਂ ਪਏਗਾ, ਪਰ ਸਾਡਾ ਜਿਹੜਾ ਸਭ ਤੋਂ ਵੱਡਾ ਮੁੱਦਾ ਆ ਪੰਜਾਬ ਦਾ ਨਸ਼ੇ। ਅਗਰ ਜਿਹੜੀ ਵੀ ਸਰਕਾਰ ਸੱਤਾ ਵਿੱਚ ਆਉਂਦੀ ਆ, ਉਹਨਾਂ ਨੂੰ ਸਭ ਤੋਂ ਪਹਿਲਾਂ ਤਾਂ ਇਹ ਚਾਹੀਦਾ ਕਿ ਉਹ ਨਸ਼ਾ ਖਤਮ ਕਰਨ। ਜਿਵੇਂ ਹੁਣ ਇਸ ਵਾਰੀ ਲੋਹੜੀ ਦੇ ਉੱਤੇ ਅਸੀਂ ਸਾਰੇ ਦੇਖਿਆ ਆ ਕਿ ਚਾਈਨਾ ਡੋਰ ਨੂੰ ਫੜਨ ਵਾਸਤੇ, ਉਹਨੂੰ ਬੰਦ ਕਰਨ ਵਾਸਤੇ ਕਿਵੇਂ ਸਖਤਾਈਆਂ ਕੀਤੀਆਂ ਗਈਆਂ ਨੇ, ਉਸ ਤਰ੍ਹਾਂ ਹੀ ਨਸ਼ੇ ਨੂੰ ਖਤਮ ਕਰਨ ਵਾਸਤੇ ਵੀ ਸਰਕਾਰ ਨੂੰ ਉਪਰਾਲੇ ਕਰਨ ਦੀ ਜ਼ਰੂਰਤ ਹੈ, ਕਿਉਂਕਿ ਸਾਡੇ ਜਿਹੜੇ ਪੰਜਾਬ ਦੇ ਬਹੁਤ ਜ਼ਿਆਦਾ ਹੋਣਹਾਰ ਜਿਹੜੇ ਨੌਜਵਾਨ ਨੇ, ਉਹ ਨਸ਼ੇ ਦੇ ਪਾਸੇ ਜਾ ਰਹੇ ਨੇ, ਕਿਉਂਕਿ ਉਹਨਾਂ ਨੂੰ ਰੋਜ਼ਗਾਰ ਨਹੀਂ ਹੈਗਾ ਉਹਨਾਂ ਦੇ ਕੋਲ। ਅਗਰ ਉਹਨਾਂ ਨੂੰ ਰੋਜ਼ਗਾਰ ਮਿਲੇਗਾ ਤਾਂ ਉਹ ਨਸ਼ੇ ਦੀ ਦਲਦਲ 'ਚੋਂ ਬਾਹਰ ਆਉਣਗੇ, ਤਾਂ ਸਾਡੇ ਪੰਜਾਬ ਦਾ ਇੱਕ ਨਵਾਂ ਸਿਰਾ ਜਿਹੜਾ ਸਿਰਜਿਆ ਜਾਊਗਾ, ਕਿਉਂਕਿ ਪੰਜਾਬ ਦੀ ਨੁਹਾਰ ਜਿਹੜੀ ਬਦਲੂਗੀ, ਨੌਜਵਾਨੀ ਦੇ ਨਾਲ ਬਦਲੂਗੀ, ਅਤੇ ਜੇ ਨੌਜਵਾਨੀ ਨੂੰ ਰੁਜ਼ਗਾਰ ਮਿਲੂਗਾ, ਨਸ਼ਿਆਂ ਤੋਂ ਬਾਹਰ ਜਾਊਗੇ, ਤਾਂ ਸਾਡਾ ਪੰਜਾਬ ਇੱਕ ਖੁਸ਼ਹਾਲ ਬਣੂਗਾ।
ਆਉਣ ਵਾਲੇ ਚੋਣਾਂ ਵਿੱਚ ਜਿਹੜੇ ਚੁਣਾਵ ਹੋਣ ਜਾ ਰਹੇ, ਮਹਿਲਾਵਾਂ ਕੀ ਉਮੀਦ ਕਰ ਰਹੀਆਂ ਦੋਨੇ ਸਰਕਾਰਾਂ, ਕੇਂਦਰ ਤੋਂ ਪੰਜਾਬ ਸਰਕਾਰ ਤੋਂ?
ਆਉਣ ਵਾਲੇ ਟਾਈਮ 'ਚ ਮਹਿਲਾਵਾਂ ਇਹ ਉਮੀਦ ਕਰਦੀਆਂ ਨੇ ਕਿ ਜਿਹੜੀ ਵੀ ਸਰਕਾਰ ਆਉਂਦੀ ਆ, ਜਿਹੜੀ ਵੀ ਕੋਈ ਪਾਰਟੀ ਆ, ਉਹ ਓਨਾ ਕੁ ਵਾਅਦਾ ਕਰੇ ਜਿੰਨਾ ਕੁ ਨਿਭਾ ਸਕਦੀ ਆ, ਚਾਹੇ ਉਹ ਮਹਿਲਾਵਾਂ ਹੋਣ, ਉਹ ਬੱਚੇ ਹੋਣ ਜਾਂ ਮਰਦ ਹੋਣ, ਕਿਉਂਕਿ ਹਰ ਬੰਦੇ ਨੂੰ ਆਪਣਾ ਆਪਣਾ ਰਾਈਟ ਹੈਗਾ ਆ, ਆਪਣਾ ਅਧਿਕਾਰ ਚਾਹੀਦੇ ਨੇ। ਇਸ ਕਰਕੇ ਲੇਡੀਜ਼ ਵਾਸਤੇ ਸਭ ਤੋਂ ਪਹਿਲਾਂ ਤਾਂ ਸਰਕਾਰ ਨੂੰ ਚਾਹੀਦਾ ਕਿ ਜਿਹੜੀ ਵੀ ਗੱਲ ਆ, ਉਹਨਾਂ ਦੀ ਐਜੂਕੇਸ਼ਨ ਦੇ ਬਰਾਬਰ ਉਹਨਾਂ ਨੂੰ ਜੋਬਸ ਮਿਲਣ ਅਤੇ ਪੁਰਸ਼ਾਂ ਦੇ ਮੁਕਾਬਲੇ ਹੀ ਉਹ ਜਿੰਨੇ ਪਰਸੈਂਟ ਜੋਬ ਮਰਦਾਂ ਦੇ ਕੋਲ ਆ, ਓਨੇ ਹੀ ਔਰਤਾਂ ਦੇ ਕੋਲ ਹੋਣੀ ਚਾਹੀਦੀ ਹੈ।
ਸਰਕਾਰਾਂ ਆਈਆਂ, ਚੁਣਾਵ ਹੋਣ ਜਾ ਰਹੇ ਆ, ਕੀ ਮੁੱਦੇ ਹੋਣੇ ਚਾਹੀਦੇ? ਕਿਆ ਬੱਚਿਆਂ ਦੇ ਜਿਹੜੇ ਮੰਗਾਂ ਸੀ ਪੂਰੀਆਂ ਲੋਕਾਂ ਦੀ ਹੋ ਚੁੱਕੀਆਂ?
ਨਹੀਂ, ਮੰਗਾਂ ਤੇ ਜਿਹੜੀਆਂ ਵਾ ਆਮ ਪਾਰਟੀ ਨੇ ਜਿੰਨੀਆਂ ਕੁ ਕੋਸ਼ਿਸ਼ ਉਹਨਾਂ ਨੇ ਕੀਤੀ, ਉਨੀਆਂ ਕੁ ਤਾਂ ਪੂਰੀਆਂ ਕੀਤੀਆਂ ਵਾ, ਪਰ ਕਾਫੀ ਅਜੇ ਸਾਡੇ ਸ਼ਹਿਰ ਦੇ ਗੁਰਦਾਸਪੁਰ ਦੇ ਹੀ ਜਿਹੜੇ ਕੰਮ ਆ ਆਪਣੇ ਜ਼ਿਲ੍ਹੇ ਵੱਲੋਂ ਕਰਾਂਗੇ, ਉਹ ਕਾਫੀ ਜ਼ਿਆਦਾ ਪਏ ਹੋਏ ਹੱਦ ਤੱਕ।
ਅਤੇ ਬਾਕੀ ਦੇਖੋ ਜਿਹੜੀ ਸਰਕਾਰ ਆ, ਜਿਹੜੀ ਮੋਦੀ ਦੀ ਸਰਕਾਰ, ਲੋਕੀ ਕਹਿੰਦੇ ਵੀ ਉਹ ਰਾਮ ਮੰਦਰ ਕਰਕੇ ਵੀ ਮੋਦੀ ਜਿੱਤੇਗਾ, ਰਾਮ ਮੰਦਰ ਕਰਕੇ ਨਹੀਂ, 75 ਸਾਲ ਤੇ ਕਾਂਗਰਸ ਨੂੰ ਵੀ ਮਿਲੇ ਸੀਗੇ ਵੀ ਉਹ ਖੜਾ ਕਰ ਦਿੰਦੇ, ਅਸੀਂ ਉਹਨਾਂ ਨਾਲ ਹੋ ਜਾਂਦੇ। ਸਾਨੂੰ ਤਾਂ ਮਤਲਬ ਸੀ ਰਾਮ ਮੰਦਰ ਬਣਨ ਨਾਲ ਕੰਮ ਹੋਣਾ, ਜਿਹੜਾ ਕੰਮ ਕਰਾਏਗਾ ਅਸੀਂ ਉਹਦਾ ਨਾਂ ਬੋਲਾਂਗੇ। ਸਾਡੇ ਲਈ ਕਾਂਗਰਸ ਵੀ ਉਹ ਵਾ, ਸਾਡੇ ਲਈ ਹਰ ਪਾਰਟੀ ਉਹੀ ਆ ਅਕਾਲੀ, ਪਰ ਇਹ ਮੋਦੀ ਨੇ ਕੰਮ ਕਰਾਇਆ, ਇਸ ਕਰਕੇ ਮੋਦੀ ਦੀ ਹੋ ਰਹੀ ਆ। ਸਾਨੂੰ ਕੋਈ BJP ਨਾਲ ਨਹੀਂ ਆ, ਅਸੀਂ ਤਾਂ ਮੋਦੀ ਵੱਲ ਚੱਲਾਂਗੇ।
ਇਹ ਜਿਹੜੇ ਚੋਣਾਂ ਆਉਣ ਜਾਣਗੀਆਂ, ਚੋਣਾਂ 'ਚ ਕੀ ਮੁੱਦੇ ਹੋਣੇ ਚਾਹੀਦੇ ਜਿਹੜੇ ਮੁੱਦਿਆਂ ਨੂੰ ਲੈ ਕੇ ਚੋਣ ਲੜੀਆਂ ਜਾਣ?
ਉਹਨਾਂ 'ਚ ਇਹ ਆ ਵੀ ਜਿਹੜੀਆਂ ਦੀ ਨੌਕਰੀਆਂ ਦੀਆਂ ਗੱਲਾਂ ਵਾ, ਵੀ ਬੇਰੁਜ਼ਗਾਰੀ ਦੀਆਂ, ਇਹਦੇ ਉੱਤੇ ਸਰਕਾਰ ਨੂੰ ਥੋੜ੍ਹਾ ਜਿਹਾ ਧਿਆਨ ਦੇਣਾ ਚਾਹੀਦਾ ਵੀ ਹਰ ਪਰਿਵਾਰ 'ਚ ਇੱਕ ਇੱਕ ਜਣੇ ਨੂੰ ਹੀ ਸਰਕਾਰੀ ਨੌਕਰੀ ਮਿਲੇ, ਵੀ ਪੈਨਸ਼ਨ ਦਾ ਵੀ ਉਹੀ ਹਿਸਾਬ ਮਿਲੇ। ਇਹ ਨਹੀਂ ਵੀ ਇੱਕ ਪਰਿਵਾਰ 'ਚ ਸਭ ਨੂੰ ਨੌਕਰੀਆਂ ਪੈਨਸ਼ਨਾਂ ਮਿਲਣ, ਦੂਜੇ ਪਰਿਵਾਰ 'ਚ ਕੋਈ ਚੀਜ਼ ਨਹੀਂ ਆ।
ਜਿਹੜਾ ਰਾਹੁਲ ਗਾਂਧੀ ਯਾਤਰਾ ਕਰਨ ਜਾ ਰਿਹਾ, ਦੇਸ਼ ਯਾਤਰਾ ਨਿਕਾਲਣ ਜਾ, ਉਹ ਯਾਤਰਾ ਦਾ ਕਿੰਨਾ ਕੁ ਅਸਰ ਪਏਗਾ ਪਾਰਟੀ ਕਾਂਗਰਸ ਵਾਸਤੇ?
ਕੋਈ ਅਸਰ ਨਹੀਂ ਪੈਣਾ, ਕਿਉਂਕਿ ਇੰਨੇ ਸਾਲਾਂ ਦਾ ਹੋਇਆ ਨਹੀਂ, ਅੱਜ ਉਹਨੂੰ ਲੱਗਿਆ ਵਾ ਵੀ ਮੇਰੇ ਹੱਥ ਪੱਲੇ ਕੁਛ ਨਹੀਂ ਹੈਗਾ ਅਤੇ ਉਹ ਇਹ ਯਾਤਰਾ ਵੱਲ ਤੁਰ ਪਿਆ। ਮੇਰੇ ਵੱਲੋਂ ਤਾਂ ਵੀ ਨਹੀਂ ਇਹ ਕੁਛ ਕਰ ਸਕਦੇ।
ਜਿਹੜੀ ਕੇਂਦਰ 'ਚ ਮੋਦੀ ਸਰਕਾਰ, ਕਿੰਨਾ ਕੁ ਕੰਮ ਲੱਗਦਾ ਕੀਤਾ ਲੋਕਾਂ ਦਾ?
ਕੇਂਦਰ ਸਰਕਾਰ ਕਿਹਨਾਂ ਨੇ?
ਮੋਦੀ ਸਰਕਾਰ ਨੇ।
ਮੋਦੀ ਸਰਕਾਰ ਨੇ ਜੀ ਬਹੁਤ ਜ਼ਿਆਦਾ ਕੰਮ ਕੀਤਾ। ਉਹਨਾਂ ਦੇ ਕੰਮ ਬੋਲਦੇ ਆ, ਤੁਸੀਂ ਪੇਪਰ ਦੇਖੋ, ਕਿਸੇ ਵੀ ਜਗ੍ਹਾ 'ਤੇ ਦੇਖੋ, ਸਾਨੂੰ ਕਹਿਣ ਦੀ ਲੋੜ ਨਹੀਂ ਆ। ਹਰ ਜਨਤਾ ਵਾਸੀ ਨੂੰ ਪੁੱਛੋਗੇ, ਉਹਦੇ ਵਿੱਚੋਂ 100 ਜਣਿਆਂ 'ਚੋਂ 70 ਜਣੇ ਤੁਹਾਨੂੰ ਜੈਸ ਬੋਲਣਗੇ। ਜਿਨ੍ਹਾਂ ਨੂੰ ਨਹੀਂ ਵੀ ਨੌਲੇਜ ਕੀ ਕੰਮ ਕੀਤਾ ਵਾ, ਉਹ ਵੀ ਤੁਹਾਨੂੰ 70% ਲੋਕੀ ਜੈਸ ਬੋਲਣਗੇ ਜੀ ਬਹੁਤ ਵਧੀਆ ਵਾ। ਜਿਨ੍ਹਾਂ ਨੂੰ ਨਹੀਂ ਸਮਝ, ਉਹਨਾਂ ਨੇ ਕਹਿਣਾ ਨਹੀਂ ਜੀ ਮੋਦੀ ਕੀ ਕਰ ਰਿਹਾ, ਮੋਦੀ ਨੇ ਕੀ ਕਰ ਰਿਹਾ। ਪਰ ਜਿੰਦੇ ਸਮਝਦਾਰ ਆ, ਚੰਗੀ ਤਰ੍ਹਾਂ ਸਮਝਣਗੇ, ਉਹ ਵੇਖਣਗੇ ਵੀ ਹੌਲੀ ਹੌਲੀ ਕੰਮ ਹੁੰਦਾ। ਜੇ ਕਹੋ ਤੇ ਅੱਜ ਇਹ ਮੋਦੀ ਸਾਹਿਬ 10 ਸਾਲਾਂ ਵਿੱਚ ਵੀ ਬਿਲਕੁਲ ਹੀ ਕੰਮ ਪੂਰਾ ਕਰ ਦੇਣ, ਇਸ ਤਰ੍ਹਾਂ ਨਹੀਂ ਹੁੰਦਾ। ਇੱਕ ਘਰ ਅਸੀਂ ਵਿਆਹ ਸ਼ਾਦੀ ਰੱਖਦੇ ਹਾਂ, ਉਹੀ ਕੋਈ ਡੂਨੇ ਕੋਈ ਪੱਤਰ ਕਿਤੇ ਕਿਤੇ ਸਿੱਟਦਾ, ਉਹਨੂੰ ਵੀ ਸਮੇਟਣ ਨੂੰ ਸਾਨੂੰ 10 ਜਣੇ ਚਾਹੀਦੇ ਆ। ਸਾਨੂੰ 15 ਦਿਨ ਇੱਕ ਘਰ ਦੇ ਵਿਆਹ ਨੂੰ ਲੱਗ ਜਾਂਦੇ ਆ। ਇਹ ਉਹਨੂੰ 70-75 ਸਾਲਾਂ ਦਾ ਜਿਹੜਾ ਖਲਾਰਾ ਪਿਆ ਆ, ਇਹ ਮੋਦੀ ਨੂੰ 10 ਸਾਲਾਂ 'ਚ ਕਿੱਦਾਂ ਸਮੇਟ ਲੇਗਾ? ਇਹਨੂੰ 5-7 ਸਾਲ ਹੋਰ ਚਾਹੀਦੇ ਆ, ਸਾਰੇ ਦਾ ਸਾਰਾ ਹੀ ਸਮੇਟਿਆ ਜਾਏਗਾ।
ਮਹਿਲਾਵਾਂ ਦਾ ਕਹਿਣਾ ਵੀ ਸਰਕਾਰ ਕੋਈ ਕੇਂਦਰ ਸਰਕਾਰ ਕੁਝ ਵਾਅਦੇ ਪੂਰੇ ਕੀਤੇ, ਕਿਸੇ ਪੰਜਾਬ ਸਰਕਾਰ ਨੇ ਪੂਰੇ ਕੀਤੇ, ਲੇਕਿਨ ਜੋ ਮਹਿਲਾਵਾਂ ਦੇ ਪੂਰੇ ਹੱਕ ਸੀ ਉਹ ਪੂਰੇ ਵਾਅਦੇ ਕਿਸੇ ਸਰਕਾਰ ਨੇ ਵੀ ਨਹੀਂ ਕੀਤੇ। Punjab Tak ਲਈ ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ।